ਹਾਂਜੀ ਸਰਪੰਚ ਸਾਹਿਬ ਜੀ।
ਜੈ ਸ਼੍ਰੀ ਰਾਮ। ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ ਅਤੇ ਗ੍ਰਾਮ ਪੰਚਾਇਤ ਪੰਡੋਰੀ ਇੱਕ ਸੌ ਬਾਨਵੇਂ ਸਰਪੰਚ ਨੀਲਮ ਦੇਵੀ ਅਤੇ ਗੁਰਧਿਆਨ ਸਿੰਘ ਮੁਲਤਾਨੀ, ਡਾਕਟਰ ਚੱਬੇਵਾਲ ਰਾਜਕੁਮਾਰ ਜੀ ਦੇ ਉਪਰਾਲੇ ਤੋਂ ਸਾਡੇ ਪਿੰਡ ਦੇ ਵਿੱਚ ਪਲੇ ਗਰਾਊਂਡ ਦਾ ਕੰਮ ਬੜੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਅਤੇ ਅਸੀਂ ਇਸ ਕੰਮ ਦੇ ਵਿੱਚ ਮੇਰੇ ਪਿੰਡ ਦੇ ਲੋਕ ਸਾਰੇ ਸਹਿਯੋਗ ਦੇ ਰਹੇ ਹਨ। ਮੈਂ ਬੜਾ ਖੁਸ਼ ਹਾਂ ਕਿ ਜੇਕਰ ਅਸੀਂ ਸੰਮਤੀ ਲੜੀ ਨੀਲਮ ਬਾਲਾ ਨੇ, ਨੀਲਮ ਦੇਵੀ ਨੇ ਤੇ ਸਭ ਤੋਂ ਜ਼ਿਆਦਾ ਲੀਡ ਲੈ ਕੇ ਪਿੰਡ ਦੇ ਅਤੇ ਮੁਲਤਾਨੀ ਦੀ ਝੋਲੀ 'ਚ ਪਾਈ। ਅਸੀਂ ਪਿੰਡ ਦੇ ਵਿੱਚ ਜਿਹੜੇ ਕੰਮ ਵਿਗੜੇ ਆ, ਉਹ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਤੱਕ ਕਿਸੇ ਵੀ ਸਰਪੰਚ ਨੇ ਕੋਈ ਕੰਮ ਇੰਨੇ ਵਧੀਆ ਨਹੀਂ ਕੀਤੇ ਸੀ ਜਿੰਨੇ ਅੱਜ ਲੋਕੀ ਕਹਿ ਰਹੇ ਹੋ ਰਹੇ ਆ। ਮੇਰਾ ਨਹੀਂ ਕਹਿਣਾ, ਲੋਕਾਂ ਦਾ ਕਹਿਣਾ, ਨਹੀਂ ਤਾਂ ਪੁੱਛ ਕੇ ਦੇਖ ਲਓ। ਅਸੀਂ ਇੱਕੋ ਹੀ ਸਾਡੀ ਮੋਟੋ ਵਾ ਕਿ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਆ। ਜਿੱਦਾਂ ਜਿੱਦਾਂ ਡਿਵੈਲਪਮੈਂਟ ਹੁੰਦੀ ਗਈ, ਅਸੀਂ ਅਸੀਂ ਅਹ, ਕੋਈ ਮੁਲਤਾਨੀ ਜੀ ਦੇ ਝੋਲੀ 'ਚ ਪਾਉਂਦੇ ਜਾਵਾਂਗੇ। ਇਹ ਕ੍ਰੈਡਿਟ ਮੁਲਤਾਨੀ ਜੀ ਨੂੰ, ਆਮ ਪਾਰਟੀ ਨੂੰ, ਡਾਕਟਰ ਭਗਵ- ਅਹ ਭਗਵੰਤ ਮਾਨ ਜੀ ਨੂੰ ਅਤੇ ਕੇਜਰੀਵਾਲ ਜੀ ਜੋ ਸਾਡੇ ਕਨਵੀਨਰ ਆ, ਉਹਨਾਂ ਨੂੰ ਮਿਲ ਰਿਹਾ। ਸਾਡੇ ਵਾਸਤੇ ਜੋ ਉਪਰਾਲਾ ਉਹ ਕਰ ਰਹੇ ਆ, ਮੈਂ ਅਸੀਂ ਕਿ ਉਹਨਾਂ ਦਾ ਇੱਕੋ ਹੀ ਸੋਚ ਆ, ਸ- ਅਸੀਂ ਇੱਥੇ ਨਸ਼ਾ ਨਹੀਂ ਰਹਿਣ ਦੇਣਾ। ਜੋ ਨਸ਼ਾ ਵਾਲਾ ਬੰਦਾ ਹੋਏਗਾ, ਉਹਦਾ ਆਪਾਂ ਚੰਗੀ ਤਰ੍ਹਾਂ ਜਲੂਸ ਕੱਢਾਂਗੇ ਔਰ ਉਹਨੂੰ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਾਂਗੇ। ਇਹ ਉਹਨਾਂ ਦਾ ਮੁੱਖ ਆਈਡੀਆ ਹੈ।
ਮੈਂ ਵਿਨੈ ਕੁਮਾਰ, ਪਿੰਡ ਪੰਡੋਰੀ ਦਾ ਵਾਸੀ ਹਾਂ ਜੀ। ਤੇ ਜਦੋਂ ਦੀ ਨੀਲਮ ਸ਼ਰਮਾ ਸਾਡੇ ਪਿੰਡ ਦੀ ਸਰਪੰਚ ਬਣੀ ਹੈ, ਪਿਛਲੇ ਸਰਪੰਚਾਂ ਦੇ ਮੁਕਾਬਲੇ 'ਚ ਜੋ ਉਹ ਕੰਮ ਸਾਨੂੰ ਕਰਾਉਂਦੇ ਦਿਸ ਰਹੇ ਆ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਸ ਤਰ੍ਹਾਂ ਦਾ ਕੰਮ ਅਸੀਂ ਪਿੰਡ ਦੇ ਵਿੱਚ ਕਦੀ ਹੁੰਦਾ ਨਹੀਂ ਦੇਖਿਆ। ਤੇ ਮੈਂ ਇਹ ਆਸ ਰੱਖਦਾ ਹਾਂ ਕਿ ਇਹ ਨੀਲਮ ਸ਼ਰਮਾ ਜੀ ਸਾਡੇ ਪਿੰਡ ਨੂੰ ਬਹੁਤ ਹੀ ਵਧੀਆ ਢੰਗ ਨਾਲ ਸਾਰਨਗੇ। ਬਾਕੀ ਗੱਲ ਜੋ ਨਸ਼ਿਆਂ ਦੀ ਹੈ, ਨਸ਼ਾ ਬਹੁਤ ਵੱਧ ਚੁੱਕਾ ਹੈ, ਸਾਰੇ ਪੰਜਾਬ 'ਚ ਹੀ ਨਸ਼ਾ ਵੱਧ ਚੁੱਕਾ ਹੈ। ਇੱਥੋਂ ਤੱਕ ਕਿ ਸਾਡਾ ਪਿੰਡ ਕੰਢੀ ਏਰੀਏ 'ਚ ਪੈਂਦਾ ਆ, ਕੰਢੀ ਏਰੀਏ 'ਚ ਇੱਥੇ ਵੀ ਗੰਦ ਪੈ ਚੁੱਕਾ ਨਸ਼ੇ ਦਾ। ਤੇ ਮੈਂ ਸਰਕਾਰਾਂ ਨੂੰ, ਕਿਉਂਕਿ ਸਾਡੇ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਜੀ ਹੈ, ਮੈਂ ਉਹਨਾਂ ਅੱਗੇ ਵੀ ਇਹ ਬੇਨਤੀ ਕਰਾਂਗਾ ਕਿ ਨਸ਼ਿਆਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਲੈਕਸ਼ਨ ਤੁਹਾਡੇ ਸਿਰ ਤੇ ਆ ਗਏ ਆ। ਤੁਸੀਂ ਇਹ ਵਾਅਦੇ ਕੀਤੇ ਸੀਗੇ ਕਿ ਅਸੀਂ ਨਸ਼ਿਆਂ ਨੂੰ ਨੱਥ ਪਾਵਾਂਗੇ, ਪਰ ਮੈਨੂੰ ਬਸ ਮਾੜਾ ਮੋਟੀ ਨੱਥ ਪਈ ਲੱਗੀ ਹੈ, ਪਰ ਇੰਨੀ ਜ਼ਿਆਦਾ ਨੱਥ ਨਹੀਂ ਪਈ। ਮੈਂ ਫਿਰ ਦੁਬਾਰਾ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਨਸ਼ਿਆਂ 'ਤੇ ਨੱਥ ਪਾਉਣਗੇ। ਬਾਕੀ ਮੈਂ ਆਪਣੇ ਪਿੰਡ ਦੇ ਸਰਪੰਚ ਨੀਲਮ ਸ਼ਰਮਾ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਬਹੁਤ ਹੀ ਉਹ ਉਸਾਰੂ ਕੰਮ ਵੱਲ ਵੱਧ ਰਹੇ ਆ ਔਰ ਕਰ ਵੀ ਰਹੇ ਆ ਔਰ ਕਰਨਗੇ ਵੀ।